ਸਮਾਣਾ ਦੇ ਵਿੱਚ ਇੱਕ ਨੌਜਵਾਨ ਦਾ ਕਤਲ ਹੋਇਆ ਸੀ। ਉਸ ਮਾਮਲੇ ਵਿੱਚ ਸਿਟੀ ਪੁਲਿਸ ਸਮਾਣਾ ਵੱਲੋਂ ਕਥਿਤ ਜਿਹੜੇ ਆਰੋਪੀ ਹੈ, ਉਹਨਾਂ ਨੂੰ ਗ੍ਰਿਫਤਾਰ ਕੀਤਾ ਹੈ। ਡੀਐਸਪੀ ਸਮਾਣਾ ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਮਨੀਸ਼ ਕੁਮਾਰ ਨਾਮ ਦੇ ਇੱਕ ਮਲਕਾਨਾ ਪੱਤੀ ਦਾ ਨੌਜਵਾਨ ਸੀ, ਜਿਸ ਦਾ ਕਿ ਕਤਲ ਕੀਤਾ ਗਿਆ। ਕਥਿਤ ਆਰੋਪੀ ਪੁਲਿਸ ਨੇ ਗ੍ਰਿਫਤਾਰ ਕਰ ਲਏ ਹੈ ਔਰ ਇਹਨਾਂ ਨੂੰ ਅਦਾਲਤ 'ਚ ਪੇਸ਼ ਕੀਤਾ ਗਿਆ। 2 ਦਿਨ ਦਾ ਪੁਲਿਸ ਰਿਮਾਂਡ ਅਦਾਲਤ ਵੱਲੋਂ ਇਹਨਾਂ ਦਾ ਮਿਲਿਆ ਹੈ ਔਰ ਪੁਲਿਸ ਹੋਰ ਵੀ ਤਹਿਕੀਕਾਤ ਕਰੇਗੀ, ਇਹਨਾਂ ਕੀ ਪਿਛਲੀ ਬੈਕਗ੍ਰਾਉਂਡ ਕੀ, ਕਿੱਥੇ ਕਿੱਥੇ ਇਹਨਾਂ ਨੇ ਵਾਰਦਾਤਾਂ ਕੀਤੀਆਂ।
ਨਾਮ ਜੀ ਸਤਨਾਮ ਸਿੰਘ, ਸਤਨਾਮ ਸਿੰਘ ਰੀਅਲ ਨੇਮ ਹੈ ਜੀ ਤੇ ਛੋਟਾ ਨਾਮ ਪ੍ਰਿੰਸ ਜੀ। ਸਰ, ਸਾਨੇ ₹2 ਹਜ਼ਾਰ ਲੈਣਾ ਸੀ, ਉਹ ਉਧਾਰਾ ਦਿੱਤਾ ਸੀਗਾ ਉਹਨੂੰ ਪਹਿਲਾਂ ਜੀ, ਤੇ ਉਹ ਤੋਂ ਅਸੀਂ ਨਹਿਰ ਦੇ ਉੱਤੇ, ਉਹਨੇ ਦੱਸਿਆ ਵੀ ਨਹਿਰ ਦੇ ਉੱਤੇ ਆ ਜਾਓ, ਚਲੋ ਪੈਸੇ ਪੂਸਿਆਂ ਦੀ ਗੱਲਬਾਤ ਕਰਦਾ ਮੈਂ।
ਨਹਿਰ ਤੇ ਉਹਨੂੰ ਬੁਲਾਇਆ ਤੁਸੀਂ?
ਹਾਂਜੀ, ਹਾਂਜੀ।
ਅੱਛਾ, ਫਿਰ ਕੀ ਕੀਤਾ?
ਤੇ ਸਾਨੂੰ ਗੁੱਸਾ ਆਇਆ ਜੀ, ਤੇ ਉਸ ਤੋਂ ਬਾਅਦ ਚ ਨਹਿਰ ਦੇ ਵਿੱਚ ਗੁੱਸੇ, ਨਹਿਰ ਦੇ ਉੱਤੇ ਹੀ ਸਾਨੇ ਸਿੱਟਤਾ ਸੀਗਾ ਜੀ ਚੱਕ ਕੇ।
ਧੱਕਾ ਮਾਰਿਆ ਜਾਂ ਉਹਨੂੰ ਕੋਈ ਗਲਾ ਘੋਟਿਆ, ਕੀ ਕੀਤਾ?
ਨਹੀਂ, ਨਹੀਂ, ਕੋਈ ਐਦਾਂ ਦਾ ਕੁਝ ਨਹੀਂ ਹੋਇਆ ਜੀ, ਬਸ ਚੱਕ ਕੇ ਸੁੱਟਤਾ ਜੀ।
ਚੱਕੀ ਸੁੱਟਤਾ?
ਹਾਂਜੀ, ਹਾਂਜੀ।
ਕੱਲਾ ਆਇਆ ਸੀ ਉਹ?
ਹਾਂਜੀ ਸਰ, ਇਕੱਲਾ ਆਇਆ ਸੀਗਾ। ਸਰ, ਪਲੱਸ 2 ਕੀਤੀ ਹੋਈ ਜੀ।
ਜਗਜੀਤ ਸਿੰਘ। ਜਗਜੀਤ ਸਿੰਘ।
ਅੱਛਾ, ਤੁਸੀਂ ਕਿੰਨੇ ਪੜ੍ਹੇ ਹੋ?
ਪਲੱਸ 2 ਕੀਤੀ।
ਪਲੱਸ 2 ਕੀਤੀ। ਤੇਰਾ?
ਅੰਮ੍ਰਿਤਪਾਲ ਸਿੰਘ ਜੀ।
ਹਾਂ, ਤੁਸੀਂ ਕਿੰਨੇ ਕਿਸਨੇ ਦਿਆ ਸੀ?
ਪਲੱਸ 2। ਜਗਜੀਤ ਨੇ।
ਤੋ ਤੁਸੀਂ ਦਵਾਏ ਥੇ ਇਹਨੂੰ?
ਨਾ ਜੀ।
ਤੋ?
ਉਂਝ ਨਾਲ ਗਏ ਹਾਂ ਜੀ।
ਨਾਲ ਗਏ।
ਮੈਂ ਨਾਲ ਗਿਆ।
ਫਿਰ ਇਹਨਾਂ 2000 ਪਿੱਛੇ ਤੁਸੀਂ ਕੀ, ਐਸਾ ਕੀ ਤੁਹਾਡੇ ਮਨ 'ਚ ਆਇਆ? ਤਕਰਾਰ ਹੋਈ?
ਬਸ ਸੁੱਟਤਾ ਜੀ।
ਅਸੀਂ ਜੀ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਤੇ ਡੀਆਈਜੀ ਸਾਹਿਬ ਪਟਿਆਲਾ ਰੇਂਜ, ਐਸਐਸਪੀ ਸਾਹਿਬ ਪਟਿਆਲਾ ਤੇ ਸਾਡੇ ਐਸਪੀ ਇਨਵੈਸਟੀਗੇਸ਼ਨ ਤੇ ਐਸਪੀ ਪੀਬੀਆਈ ਯੋਗੇਸ਼ ਸਰ ਤੇ ਜਸਬੀਰ ਸਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਇੱਕ ਸਾਡੇ ਕੋਲ ਕੰਪਲੇਂਟ ਆਈ ਸੀਗੀ, ਜਿਸ 'ਚ ਸਾਨੂੰ ਪਤਾ ਲੱਗਿਆ ਸੀਗਾ ਕਿ ਮਨੀਸ਼ ਕੁਮਾਰ ਨਾਮ ਦਾ ਵਿਅਕਤੀ, ਜਿਹਦਾ ਛੋਟਾ ਨਾਮ ਮਾਹੀ ਹੈ, ਉਹ ਮਿਸਿੰਗ ਸੀਗਾ 3 ਤਰੀਕ ਦੀ ਰਾਤ ਤੋਂ, 3 ਅਪ੍ਰੈਲ ਦੀ ਰਾਤ ਤੋਂ। ਤੇ ਇਸ 'ਚ ਅਸੀਂ 346 ਦਾ ਪਰਚਾ ਦਿੱਤਾ ਸੀਗਾ ਇਨੀਸ਼ੀਅਲੀ, ਤੇ ਇਹਦੀ ਉਮਰ ਸੀਗੀ 25 ਸਾਲ, ਜਿਸ 'ਚ ਅਸੀਂ ਇਹਦੀ ਟੈਕਨੀਕਲ ਇੰਟੈਲੀਜੈਂਸ ਰਾਹੀਂ ਇਹਨੂੰ ਟਰੇਸ ਕੀਤਾ, ਇਹਦੇ ਕਿਹਦੇ ਨਾਲ ਗੱਲਬਾਤ ਹੋ ਰਹੀ ਸੀਗੀ, ਸਾਰਾ ਅਸੀਂ ਦੇਖਿਆ। ਤੇ ਉਹਦੇ ਬੇਸਿਸ ਤੇ ਤਫਤੀਸ਼ ਦੌਰਾਨ ਸਾਨੂੰ ਪਤਾ ਲੱਗਿਆ ਕਿ ਇਹਦੀ ਜਿਹੜਾ ਹੈਗਾ ਹੈ, ਇਹਦਾ ਮਰਡਰ ਹੋ ਚੁੱਕਿਆ ਹੈ। ਤੇ ਜਿਸ 'ਚ ਅਸੀਂ ਫਿਰ ਹੁਣ ਸੈਪਟੈਂਬਰ ਦੇ ਮਹੀਨੇ 'ਚ ਅਸੀਂ ਵਾਧਾ ਜੁਰਮ ਕੀਤਾ ਜਦੋਂ ਸਾਨੂੰ ਪਤਾ ਲੱਗਿਆ, ਤੇ ਇਸ 'ਚ ਅਸੀਂ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ। ਇਹਨਾਂ ਦੇ ਨਾਮ ਹੈਗੇ ਨੇ ਸਤਨਾਮ ਸਿੰਘ ਉਰਫ ਪ੍ਰਿੰਸ, ਵੜੈਚਾ ਪੱਤੀ ਦਾ ਰਹਿਣ ਵਾਲਾ ਹੈਗਾ ਹੈ, ਜਗਜੀਤ ਸਿੰਘ ਹੈਗਾ ਹੈ, ਛੋਟੀ ਮਾਜਰੀ ਦਾ, ਤੇ ਅੰਮ੍ਰਿਤਪਾਲ ਸਿੰਘ, ਇਹ ਹੈਗਾ ਘੜਾਮਾ ਪੱਤੀ ਦਾ। ਇਹਨਾਂ ਦੀ ਉਮਰ ਹੈਗੀ ਹੈ 20 ਸਾਲ ਤੋਂ ਲੈ ਕੇ 25 ਸਾਲ ਤੱਕ ਦੀ। ਤੇ ਇਹਨਾਂ ਦਾ ਜਿਹੜਾ ਆਪਸ 'ਚ ਰੰਜਿਸ਼ ਸੀਗੀ, ਉਹ ਇਹ ਸੀਗੀ ਕਿ ਜਿਹੜਾ ਮਾਹੀ ਸੀਗਾ, ਉਹਨਾਂ ਨੇ ਇਹਨਾਂ ਦੇ ਪੈਸੇ ਉਧਾਰ ਲਿੱਤੇ ਸੀਗੇ, ਜਿਹੜੇ ਉਹ ਮੋੜ ਨਹੀਂ ਰਿਹਾ ਸੀਗਾ, ਜਿਸ 'ਚ ਇਹ ਮੰਗਣ ਗਏ ਸੀਗੇ ਉਹ ਤੋਂ ਪੈਸੇ, ਤਾਂ ਇਹਨਾਂ ਨੇ ਜਦੋਂ ਉਹਨੇ ਪੈਸੇ ਦੇਣ ਤੋਂ ਇਨਕਾਰ ਕੀਤਾ ਤੇ ਇਹਨਾਂ ਨੇ ਉਹਨੂੰ ਨਹਿਰ 'ਚ ਸਿੱਟਤਾ ਸੀਗਾ, ਭਾਖੜਾ 'ਚ। ਬਾਕੀ ਤਫਤੀਸ਼ ਸਾਡੀ ਜਾਰੀ ਹੈ। ਡੈੱਡ ਬੋਡੀ ਜੀ ਨਹੀਂ ਮਿਲ ਪਾਈ ਹੈ, ਕਿਉਂਕਿ ਇਹ 4 ਮਹੀਨੇ ਪੁਰਾਣਾ ਵਕੂਆ ਹੈਗਾ ਹੈ। ਅਸੀਂ ਗੋਤਾਖੋਰਾਂ ਨੂੰ ਲਾਇਆ ਸੀਗਾ, ਬਟ ਵੈਸੇ ਸਾਇੰਟੀਫਿਕਲੀ ਦੇਖੀਏ ਤਾਂ ਡੈੱਡ ਬੋਡੀ ਦਾ ਮਿਲਣਾ ਹੁਣ ਨਹੀਂ ਪੋਸੀਬਲ। ਹਾਂਜੀ, ਇਹਨਾਂ ਨੇ ਮਾਰਿਆ ਹੀ ਇਸੇ ਤਰੀਕੇ ਨਾਲ, ਮਤਲਬ ਭਾਖੜਾ 'ਚ ਹੀ ਸਿੱਟਿਆ ਡਾਇਰੈਕਟਲੀ।
ਹਾਂਜੀ, ਇਹ ਲੋਕੇਸ਼ਨ ਜਿਹੜੀ ਹੈਗੀ ਹੈ ਆਪਣਾ ਜਿਹੜੀ ਅਗਰਵਾਲ ਗਊਸ਼ਾਲਾ ਹੈਗੀ ਹੈ, ਉਹਦੇ ਨੇੜੇ ਹੈਗੀ ਹੈ।
ਮੈਮ, ਕਿੰਨੇ ਕੁ ਪੈਸੇ ਦੇ ਨਾਲ ਆਪਸ 'ਚ ਡਿਸਪਿਊਟ ਸੀਗਾ?
ਹਾਂਜੀ।
ਕਿੰਨੇ ਕੁ ਪੈਸਿਆਂ ਦਾ ਡਿਸਪਿਊਟ?
ਥੋੜਾ ਜਿਹਾ ਹੀ ਸੀਗਾ ਜੀ, 2000 ਰੁਪਏ ਦਾ, ਜ਼ਿਆਦਾ ਨਹੀਂ।
₹2 ਹਜ਼ਾਰ ਲੈਣੇ ਥੇ ਇਹਨਾਂ ਨੇ ਉਸ ਤੋਂ?
ਹਾਂਜੀ।
ਉਹ ਬੰਦਾ ਸਮਾਣੇ ਦਾ ਹੀ ਸੀ, ਮੁੰਡਾ ਉਹ ਵੀ?
ਜਿਹੜਾ ਮਰਨ ਵਾਲਾ ਹੈ?
ਹਾਂ।
ਹਾਂਜੀ, ਮਨੀਸ਼ ਕੁਮਾਰ, ਇਹ ਹੈਗਾ ਸਨ of Ashok Kumar, Malkana ਪੱਤੀ ਦਾ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.